ਅੱਜ ਦੀ ਸਾਡੀ ਕਹਾਣੀ ਹੰਕਾਰਿਆ ਠੇਕੇਦਾਰ, ਉਸ ਠੇਕੇਦਾਰ ਦੀ ਕਹਾਣੀ ਹੈ ਜਿਹੜਾ ਕਿ ਆਪਣੇ ਨਾਲ ਕੰਮ ਤੇ ਰੱਖੇ ਮਜ਼ਦੂਰਾਂ ਦੀ ਮਜਬੂਰੀ ਦਾ ਫਾਇਦਾ ਚੱਕ ਕੇ ਕਿਸ ਤਰ੍ਹਾਂ ਉਹਨਾਂ ਦੇ ਨਾਲ ਧੱਕਾ ਕਰਦਾ ਹੈ, ਕਿਸ ਤਰ੍ਹਾਂ ਉਹਨਾਂ ਦੀ ਕਿਰਤ ਦੀ ਲੁੱਟ ਕਰਦਾ ਹੈ। ਅੱਜ ਦੀ ਸਾਡੀ ਕਹਾਣੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਆਖਰ ਸਮਾਜ ਦੇ ਵਿੱਚ ਵਿਚਰਦੇ ਦੇਖਦੇ ਹਾਂ ਕਿ ਜਿਨ੍ਹਾਂ ਦੇ ਕੋਲ ਚੰਗਾ ਕੰਮਕਾਰ ਹੈ, ਉਹ ਆਪਣੇ ਨਾਲ ਦੇ ਸਾਥੀਆਂ ਨੂੰ ਕਿਵੇਂ ਲੁੱਟਦੇ ਆ, ਝੂਠ ਤੂਫਾਨ ਬੋਲ ਕੇ ਕਿਸ ਤਰ੍ਹਾਂ ਠੱਗੀਆਂ ਮਾਰਦੇ ਆ। ਅੱਜ ਦੀ ਸਾਡੀ ਕਹਾਣੀ ਜ਼ਰੂਰ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਿਆਂ ਦਾ ਧੰਨਵਾਦ।
ਭਾਈ, ਵੀ ਆਹ ਕੰਮ ਸ਼ੁਰੂ ਕਰਨਾ ਹੋਣਾ ਆਪਾਂ?
ਹਾਂ, ਬਸ ਆਹ ਨੇ ਇਹਦੇ ਨਾਲ ਨਾਲ ਪੱਟਣੀ ਆ।
ਹਾਂਜੀ।
ਇਹ ਕੰਮ ਆਪਣਾ ਸੀ ਪਹਿਲਾਂ, ਉਹਨਾਂ ਕੋਲ ਵਿਚਾਰਿਆਂ ਕੋਲ ਪੈਸਿਆਂ ਦੀ ਪ੍ਰੋਬਲਮ ਆ ਗਈ ਸੀਗੀ ਤੇ ਆਪਾਂ ਦੁਬਾਰਾ ਲੱਗੇ ਸ਼ੁਰੂ ਕਰਨ।
ਹਾਂਜੀ ਭਾਜੀ। ਅੱਛਾ ਜੀ।
ਆਹ ਰੋੜਾ ਰੂੜਾ ਨਾ ਸਾਰਾ ਚੱਕ ਕੇ ਇੱਥੇ ਰੇਤਾ ਸਿੱਟਣਾ।
ਠੀਕ ਆ ਭਾਜੀ।
ਇਹ ਰੋੜੇ ਸਾਰੇ ਚੱਕ ਕੇ ਸਾਈਡ ਤੇ ਦੀਆਂ ਬੋਰੇ ਪਏ ਰਹਿੰਦੇ ਰੇਤਾ ਇੱਥੇ, ਠੀਕ ਆ?
ਓਕੇ ਭਾਜੀ। ਹਾਂਜੀ ਭਾਜੀ। ਠੀਕ ਆ ਭਾਜੀ। ਹਾਂਜੀ ਭਾਜੀ।
ਤੇ ਬਾਕੀ ਆਹ ਰੋੜੇ ਤੇ ਇੱਥੋਂ ਆਪਾਂ ਬਣਾਉਣਾ ਬਾਥਰੂਮ ਪਹਿਲਾਂ, ਆਪਾਂ ਵੀ ਆਉਣਾ ਜਾਣਾ ਫੇਰ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ।
ਤੇ ਇਹ ਇੱਧਰ ਨਹੀਂ ਪੱਟਣੀ ਤੇ ਕਰ ਲਾ ਸ਼ੁਰੂ ਹੈ ਕੰਮ ਹੈ ਤਰੀਕੇ ਦੇ ਨਾਲ ਕਰਨੀ, ਐਵੇਂ ਵਿਹਲਾ ਨਾ ਬੈਠਾ ਰਹੀਂ ਮੁੜ ਕੇ ਤੇ ਮੈਂ ਚਲ ਗਿਆ ਤਾਂ ਮੁੜ ਕੇ ਬਹਿ ਮੇਰੇ ਨਾਲ ਕਰਕੇ।
ਹਾਂਜੀ। ਠੀਕ ਆ ਭਾਜੀ। ਓਕੇ ਓਕੇ ਭਾਜੀ। ਨਹੀਂ ਨਹੀਂ ਭਾਜੀ। ਹਾਂਜੀ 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 ਭਾਜੀ, ਆਪਣੇ ਪੈਸੇ ਚਾਹੀਦੇ ਜੀ।
ਆ ਆ
ਪੈਸੇ ਮਿਲ ਜੂ ਅੱਜ?
ਉਹ ਪੈਸੇ ਯਾਰ ਸਵੇਰੇ ਸਵੇਰੇ ਪੈਸੇ ਪੈਸੇ ਸ਼ਾਮ ਨੂੰ ਮਿਲਦੇ ਨਾ, ਤੂੰ ਤਾਂ ਸਵੇਰੇ ਸਵੇਰੇ ਯਾਰ ਪੈਸੇ ਕੌਣ ਦਿੰਦਾ?
ਭਾਜੀ ਤੁਹਾਨੂੰ ਪ- ਪਤਾ ਹੀ ਆ ਭਾਜੀ ਤੁਹਾਨੂੰ, ਦਵਾਈ ਦਵਾਈ ਲੈਣੀ ਹੁੰਦੀ ਮਾਤਾ ਦੀ, ਤੁਹਾਨੂੰ ਪਤਾ ਹੀ ਆ।
ਦਵਾਈ ਤਾਂ ਯਾਰ ਲਿਆਣੀ ਹੁੰਦੀ, ਠੀਕ ਹੈ ਤੇਰੀ ਗੱਲ।
ਹਾਂਜੀ, ਕੱਲ ਵੀ ਗਿਆ ਸੀ ਭਾਜੀ ਮੈਂ ਤੁਹਾਨੂੰ।
ਉਹ ਕੱਲ ਮੇਰੀ ਗੱਲ ਤੈਨੂੰ ਪਤਾ ਪੰਦਰਾਂ ਜਗ੍ਹਾ ਤੇ ਆਪਣਾ ਕੰਮ ਚੱਲਦਾ, ਸਾਰੇ ਪਾਸੇ ਗੇੜਾ ਮਾਰਦੇ ਆ ਬੰਦੇ ਤੁਹਾਡੇ ਵਰਗੇ ਹੀ ਆ ਸਾਰੇ, ਤੇ ਨਾ ਹੀ ਇਹਦਾ ਅਗਲਾ ਕੰਮ ਨਹੀਂ ਕਰਦਾ।
ਹਾਂਜੀ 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 ਹਾਂਜੀ, ਉਹ ਤਾਂ ਹੈ ਭਾਜੀ, ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ, ਇਹ ਤਾਂ ਹੈ ਭਾਜੀ।
ਕੱਲ ਮੈਂ ਲੇਟ ਹੋ ਗਿਆ, ਅੱਜ ਤੈਨੂੰ ਸ਼ਾਮ ਨੂੰ ਪੈਸੇ ਮਿਲ ਜੂਗਾ, ਤੂੰ ਕੰਮ ਕਰ ਪਹਿਲਾਂ।
ਹਾਂਜੀ ਹਾਂਜੀ। ਭਾਈ ਵੀ ਦੇ ਦਿਓ ਭਾਈ, ਤੁਹਾਨੂੰ ਪਤਾ ਹੀ ਆ ਫਿਰ।
ਉਹ ਮਿਲ ਜੂਗੇ ਯਾਰ।
ਹਾਂਜੀ ਹਾਂਜੀ।
ਇੱਕ ਤਾਂ ਤੁਸੀਂ ਯਾਰ ਤੁਸੀਂ ਏਦਾਂ ਕਰਨ ਲੱਗ ਪੈਂਦੇ ਜਿੱਦਾਂ ਤੁਹਾਡੇ ਪੈਸੇ ਮਾਰੇ ਹੁੰਦੇ ਆ।
ਕੰਮ ਕੋਈ ਨਹੀਂ ਭਾਈ। ਹਾਂਜੀ, ਠੀਕ ਆ ਭਾਜੀ। ਹਾਂਜੀ ਭਾਜੀ, ਨਹੀਂ ਭਾਜੀ, ਤੁਹਾਨੂੰ ਪਤਾ ਹੀ ਆ।
ਤੂੰ ਕੰਮ ਕਰ ਪਹਿਲਾਂ ਆਰਾਮ ਨਾਲ, ਕੰਮ ਤੁਸੀਂ ਸ਼ੁਰੂ ਨਹੀਂ ਕਰਦੇ, ਤੁਹਾਨੂੰ ਪਹਿਲਾਂ ਪੈਸੇ ਚਾਹੀਦੇ ਆ ਆਉਂਦਿਆਂ ਨੂੰ।
ਠੀਕ ਆ ਭਾਜੀ। ਠੀਕ ਠੀਕ ਆ ਭਾਜੀ। ਅੱਲਾ ਦੇ ਲਈ ਚਲ ਗਿਆ ਭਾਜੀ। ਵਾਹ ਓਏ ਰੱਬਾ, ਚੰਗਾ ਖਾਂਦੇ ਆ ਇਹ, ਚੰਗਾ ਪੀਂਦੇ ਆ, ਅਮੀਰਾਂ ਦੇ ਸ਼ੌਂਕ ਆ, ਗਰੀਬ ਬੰਦੇ ਦੇ ਕਾਹਦੇ ਸ਼ੌਂਕ ਆ? ਪੈਸੇ ਮੰਗੋ ਤਾਂ ਕਹਿੰਦੇ ਆ ਅੱਜ ਐ ਨੀ, ਦਬਕੇ ਪੈਂਦੇ ਆ। ਕਿਆ ਕਰੂ ਗਰੀਬ ਬੰਦਾ? ਗਰੀਬ ਬੰਦੇ ਦਾ ਤਾਂ ਮੁਸ਼ਕਲ ਆ ਦਿਹਾੜੀ ਦੱਪਾ ਵੀ ਕਰਨਾ। ਅਮੀਰਾਂ ਨੂੰ ਜੇ ਪੈਸਿਆਂ ਦਾ ਕਹਿ ਦੋ ਤਾਂ ਕਹਿੰਦੇ ਆ ਪੈਸੇ ਹੈ ਨਹੀਂ, ਅੱਜ ਲੈ ਲਈ, ਕੱਲ੍ਹ ਨੂੰ ਲੈ ਲਈ। ਚਲੋ ਤੇਰਾ ਭਾਣਾ ਮੰਨਣਾ ਪੈਣਾ ਹੈ। ਅਮੀਰਾਂ ਦੇ ਸ਼ੌਂਕ ਆ ਖਾਣਾ ਪੀਣਾ ਖੁੱਲਾ, ਗਰੀਬ ਬੰਦੇ ਦੀ ਕਾਹਦੀ ਮਿਹਨਤ ਆ? ਉਹਦਾ ਚਾਹਿਆ ਕੀਤਾ, ਚਾਹਿਆ ਨਾ ਕੀਤਾ, ਇਹਦਾ ਰੱਬ ਦਾ ਭਾਣਾ ਹੈ। ਚੱਲ ਵੇ ਵਾਹਿਗੁਰੂ, ਤੇਰਾ ਭਾਣਾ ਮੰਨਣਾ ਹੀ ਪੈਣਾ ਹੈ।
ਉੱਥੇ ਕਿ ਬਹਿਨੇ ਹਵਾ ਹਾਰੇ ਪੱਖਾ ਲਾ ਕੇ। ਉਹ ਮੁੰਡਿਆ, ਪੱਖਾ ਚਲਾਈ ਮੜ ਜਾ ਨਾ ਚਲਾ ਮੇਰਾ ਭਰਾ। ਫੋਨ ਲਾ ਕੇ ਬਿੱਟੂ ਨੂੰ, ਕਿੱਥੇ ਆ ਉਹ?
ਹਾਂਜੀ ਭਾਜੀ।
ਇੱਕ ਮਿੰਟ, ਬੰਦਾ ਆਉਂਦਾ ਫਿਰ ਤੈਨੂੰ ਦੱਸਦੇ ਹਾਂ।
ਠੀਕ ਹੈ।
ਹਾਂ, ਰੁਕ ਲਾ ਦੋ ਮਿੰਟ। ਗਈ ਤਾਂ ਹੈ ਬਿੱਲ। ਹੈਲੋ।
ਹੈਲੋ ਹੈਲੋ, ਹਾਂਜੀ।
ਉਹ ਯਾਰ, ਮੈਂ ਇੱਥੇ ਉਡੀਕੀ ਜਾਂਦਾ, ਤੂੰ ਆਇਆ ਹੀ ਨਹੀਂ।
ਅੱਛਾ, ਬਲਵੀਰ ਸਿੰਘ ਕਿੱਥੇ ਹੋਟਲ ਤੇ ਬੈਠਾ?
ਆਹੋ, ਉੱਥੇ ਮੈਂ ਬੈਠਾ, ਤੈਨੂੰ ਜਿੱਥੇ ਕਿਹਾ ਸੀਗਾ।
ਅੱਛਾ ਅੱਛਾ।
ਉਹ ਆਇਆ ਯਾਰ, ਟਾਈਮ ਹੋਇਆ, ਪੈਗ ਪੁੱਗ ਲਾਈਏ ਆਰਾਮ ਨਾਲ ਬਹਿ ਕੇ। ਮੈਂ ਤੈਨੂੰ ਉਡੀਕੀ ਜਾਂਦਾ, ਮੈਂ ਤਾਂ ਕਿਹਾ ਮੇਰੇ ਤੋਂ ਪਹਿਲਾਂ ਪਹੁੰਚ ਗਿਆ ਹੋਣਾ।
ਚੱਲ ਠੀਕ ਆ, ਮੈਂ ਆ ਗਿਆ।
ਆਇਆ, ਮੈਂ ਜਾਨੂੰ ਦਿੰਦਾ ਆਰਡਰ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਜਾ ਫੇ, ਆ ਜਾ।
ਕਹਿ ਦੇ ਮੈਨੂੰ।
ਚੱਲ ਆ ਲੈਂਦੇ ਮੁੰਡੇ ਨੂੰ। ਉਹ ਕਾਕਾ, ਸੁਣੀ ਗੱਲ। ਉਹ ਲਿਆ ਵੀ ਮੁੰਡਿਆ, ਰੱਖ ਗਲਾਸ।
ਲਓ ਜੀ, ਕਿਆ ਖਾਣਾ ਭਾਜੀ?
ਬਸ ਇੱਕ ਮਿੰਟ, ਆ ਗਿਆ ਮੁੰਡਾ, ਆ ਦੱਸ ਦੇ ਤੈਨੂੰ।
ਠੀਕ ਹੈ।
ਲੈ ਆਏ ਗਿਆ। ਉਹ ਆ ਜਾ ਭਰਾਵਾ, ਆ ਜਾ। ਹੋਰ ਮੈਂ ਭਰਾਵਾ ਡਿੱਕੀ ਜਾਂਦਾ ਤੈਨੂੰ।
ਹੋਰ ਕਿੱਦਾਂ ਬਲਬੀਰ ਸਿੰਘ?
ਤੈਨੂੰ ਪਤਾ ਇਸ ਵੇਲੇ ਆਪਣੇ ਤਾਂ ਲਾਪਾਂ ਦੇ ਕੀੜੇ ਜਲਾ ਲਾਹੌਰ।
ਕੀੜੇ ਚਲਾਉਣ ਲੱਗ ਪਿਆ, ਸਹੀ ਗੱਲ ਆ।
ਹਾਂ, ਉਹ ਆ ਜਾ ਵੀ ਮੁੰਡਿਆ, ਆ ਜਾ।
ਮੈਨੂੰ ਥੋੜਾ ਜਿਹਾ ਕੰਮ ਪੈ ਗਿਆ।
ਹਾਂਜੀ ਭਾਜੀ, ਕਿਆ ਖਾਣਾ?
ਕੀ ਮੰਗਾਈਏ?
ਜੋ ਮਰਜ਼ੀ ਮੰਗਾ ਲਾ, ਕੀ ਕੁਛ ਹੈਗਾ।
ਏਦਾਂ ਕਰ, ਹਾਫ ਚੀਰੀ ਲਿਆ ਦੇ।
ਹਾਂਜੀ।
ਤੇ ਫਿਰ ਬਾਕੀ ਦੇਖਦੇ ਆਂ ਬਾਅਦ ਚ। ਤੂੰ ਐਂ ਕਰ, ਜਾਨੂੰ ਇੱਕ ਬੀਅਰ ਫੜਾ ਤੇ ਆਹ ਖ- ਖੀਰਾ ਖੂਰਾ ਲਿਆ ਜਾਨੂੰ, ਮਾਰਿਆ ਹੋ ਜਾ ਮੋੜ ਚ। ਹਾਂ, ਲਿਆ ਲਿਆ।
ਮਰ ਜਾ ਸਰੂਰ ਚ ਤਾਂ ਹੋਈ ਹੈ ਗੱਲ ਕਰਨ ਜੋਗੇ ਤਾਂ ਹੋਈ ਹੈ ਥੋੜਾ।
ਮਾਰਿਆ ਸਰੂਰ ਜਿਹਾ ਚ ਹੋਈਏ। ਲੈ ਲੈ ਬਈ, ਲਿਆ ਖੀਰਾ ਵੀ ਦੇ ਦੇ ਮੜ ਜਾ।
ਲਓ ਭਾਜੀ।
ਲੈ ਪਾ ਬਈ, ਕਹਿੰਦਾ ਆਪਾਂ ਮਰ ਜਾ ਹੋ ਜੇ ਜਾਨੂੰ ਮੁੰਡਾ ਲਿਆਂਦਾ ਖੀਰਾ ਤੇ।
ਪਹਿਲਾਂ ਪਾਣੀ ਪਾ ਘੁੱਟ, ਪਹਿਲਾਂ ਪਾਣੀ ਪੀਏ, ਪਾਣੀ ਵੀ ਨਹੀਂ ਪੀਤਾ ਮੈਂ ਤਾਂ।
ਉਹ ਇੰਨਾ ਪਾਣੀ ਤਾਂ ਆਪਣੇ ਮੂੰਹ 'ਚ ਆ ਜਾਂਦਾ ਸ਼ਾਮ ਨੂੰ ਝੱਟ।
ਆਹੋ, ਇਹ ਤਾਂ ਗੱਲ ਹੈ।
ਹੈਂ, ਕਮਾਲ ਕਰਤੀ। ਪਾ ਮਰ ਜੀ, ਲਿਆ ਵੀ ਲਿਆ ਮੁੰਡਿਆ, ਲਿਆ ਲੈ ਵੀ ਮਿੱਤਰਾ, ਲਿਆ
ਲਓ ਜੀ ਭਾਜੀ। ਇੱਥੇ ਆਦਾ ਸਮਾਨ ਬਣ ਗਿਆ ਤੁਹਾਡਾ।
ਲੈ ਵੀ।
ਲਿਆ ਲੈ ਚੀਰੀ ਲਿਆ। ਚੱਲ ਬਈ। ਨਾ ਮਾੜਾ ਰੋਤਾ ਹੋਵੇ।
ਹਾਂ,
ਪਾ ਮੈਂ ਫੋਨ।
ਇਹ ਤਾਂ ਠੀਕ ਆ।
ਇੱਕ ਮਿੰਟ ਸੁਣ ਲਵਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਮੈਂ ਤੁਹਾਨੂੰ ਪੈਸਿਆਂ ਨੂੰ ਕਿਹਾ ਸੀਗਾ।
ਓਹੋ, ਉਹ ਮੈਂ ਤਾਂ ਚੰਡੀਗੜ੍ਹ ਆ ਗਿਆ ਯਾਰ, ਮੈਨੂੰ ਚੰਡੀਗੜ੍ਹ ਕੰਮ ਆ- ਸੀਗਾ ਕੋਈ, ਉੱਥੇ ਆ ਗਿਆ ਮੈਂ ਜ਼ਰੂਰੀ।
ਹਾਂਜੀ ਭਾਜੀ, ਦੇ ਲਓ, ਤੁਸੀਂ ਕੱਲ ਵੀ ਇੱਦਾਂ ਕੀਤੀ, ਦੋ ਦਿਨ ਹੋ ਗਏ ਕਰਦਿਆਂ ਨੂੰ, ਦੇ ਲਓ।
ਉਹ ਯਾਰ, ਤੇਰੇ ਪੈਸੇ ਮਾਰਿਓ ਕਿਤੇ।
ਮੈਨੂੰ ਮਜ- ਮਜਬੂਰੀ ਸੀ ਭਾਜੀ, ਮੈਂ ਦਵਾਈ ਲੈਣ ਜਾਣਾ ਸੀ ਮਾਤਾ ਦੀ।
ਉਹ ਮੈਨੂੰ ਚੰਡੀਗੜ੍ਹ ਆਉਣਾ ਪੈ ਗਿਆ, ਤੂੰ ਅਹ, ਸਾਲ ਦਾ ਕਦੋਂ ਕਹੋਗੇ।
ਕਿਸੇ ਨੂੰ ਕਹਿ ਦੋ ਭਾਜੀ, ਮਾੜਾ ਫੋਨ ਕਰਕੇ ਕਹਿ ਦੋ ਬਿੱਟੂ ਦਾ ਪੈਸੇ ਦੇ ਦੇ ਲਓ ਭਾਜੀ, ਕਹਿ ਦੋ ਤੁਸੀਂ।
ਉਹ ਯਾਰ, ਕਿਹਨੂੰ ਕਹਿ ਮੈਂ ਪੈਸੇ ਨੂੰ ਭਲਾ ਮੈਂ? ਤੂੰ ਯਾਰ ਟਾਈਮ ਟਾਈਮ ਨਹੀਂ ਦੇਖਦੇ ਤੇ ਸੁਣਦਾ ਨਹੀਂ ਕੋਈ ਤੂੰ, ਅਹ, ਫੋਨ ਕੱਟ ਯਾਰ ਤੂੰ।
ਭਾਜੀ ਕਹਿ ਦੋ ਕਿਸੇ ਨੂੰ, ਮਜਬੂਰੀ ਆ ਸਾਡੀ, ਹੋਰ ਤਾਂ ਕੋਈ ਨਹੀਂ।
ਉਹ ਭਰਾਵਾ ਤੂੰ ਕਿਸੇ ਨੂੰ ਲੈ ਕੇ ਆਪਣਾ ਟਾਈਮ ਬਾਅਦ ਆ ਤੇ ਉਹਨੂੰ ਮੋੜ ਦੇਵਾਂਗੇ। ਕੱਟ ਫੋਨ ਯਾਰ, ਮੈਨੂੰ ਕਿਤੇ ਜ਼ਰੂਰੀ ਕੰਮ ਆਇਆ ਇਸ ਵੇਲੇ।
ਇੰਨਾ ਇੰਨਾ ਭਾਜੀ ਮਾਣ ਨਹੀਂ ਕਰੀ ਜਾਂਦਾ, ਪੈਸੇ ਪੂਏ ਦੇ ਦਿਓ।
ਉਹ ਕੋਈ ਨਹੀਂ।
ਭਾਈ ਇੱਕ ਤਾਂ ਤੁਸੀਂ ਹੈ ਨਾ ਹੰਕਾਰ ਨਹੀਂ ਕਰਦੇ।
ਕੱਟ ਯਾਰ, ਕੱਟ ਤੂੰ ਆਰਾਮ ਨਾਲ। ਐਵੇਂ ਯਾਰ ਕਿਆ ਮੈਂ ਜੋ ਯਾਰ ਭੈਣ ਸਾਰਾ ਮੂਡ ਖਰਾਬ ਕਰਤਾ ਬੰਦੇ ਨੇ।
ਬਲਬੀਰ ਸਿੰਘ, ਕਿਹਦਾ ਫੋਨ ਸੀਗਾ?
ਉਹ ਯਾਰ ਉਹ ਕੰਮ ਹੀ ਕਰਦਾ ਮੁੰਡਾ ਲੇਬਰ ਦਾ ਗੋਪੀ ਆਪਣੇ ਕੋਲ।
ਆਓ।
ਉਹ ਫੋਨ ਦੀ ਪੈਸੇ ਮੰਗੇ ਨੇ ਕਿਤੇ ਸਵੇਰੇ ਮੇਰੇ ਦਿਮਾਗ ਚੋਂ ਨਿਕਲ ਗਿਆ।
ਅੱਛਾ।
ਤੇ ਹੁਣ ਪੈਸਿਆਂ ਨੂੰ ਫੋਨ ਕਰੀਦਾ ਆਹ ਦਾ ਟਾਈਮ ਕਦੇ ਇਹ ਹੁੰਦਾ ਬੰਦੇ ਨੂੰ ਸਾਰੀ ਦਿਹਾੜੀ ਟੈਨਸ਼ਨ ਆ, ਇਸ ਵੇਲੇ ਟੈਨਸ਼ਨ ਲਾਉਣੀ ਹੁੰਦੀ ਆ, ਅੰਦਰ ਫੋਨ ਕਰਨ ਲੱਗ ਪੈਂਦੇ ਆ।
ਦੇ ਦੇ, ਉਹ ਦੇ ਦੇਣੇ ਸੀ ਪੈਸੇ, ਮਜਬੂਰੀ ਹੋਣੀ ਤਦੇ ਫੋਨ ਕਰਨਾ।
ਉਹ ਤੈਨੂੰ ਨਹੀਂ ਨਾ ਲੋਕਾਂ ਦਾ ਪਤਾ ਯਾਰ, ਇਹ ਬਹਾਨੇਬਾਜ਼ ਲੋਕ ਆ।
ਹੂੰ।
ਇਹਨਾਂ ਨੂੰ ਤਾਂ ਬਹਾਨਾ ਲਾਉਣਾ, ਪੈਸੇ ਦੇ ਦਿਓ ਭਾਜੀ, ਕਦੇ ਮੇਰੀ ਮੰਮੀ ਬਿਮਾਰ, ਕਦੇ ਮੇਰਾ ਫਲਾਨਾ ਬਿਮਾਰ, ਕਦੇ ਢਿਮਕੜਾ।
ਅੱਛਾ।
ਇਹਨਾਂ ਲੋਕਾਂ ਨੂੰ ਥੱਲੇ ਲਾ ਕੇ ਰੱਖਣਾ ਪੈਂਦਾ, ਤੈਨੂੰ ਨਹੀਂ ਪਤਾ, ਇਹ ਲੋਕ ਨਹੀਂ ਚੰਗੇ।
ਚੱਲ ਕੋਈ ਨੀ ਫਿਰ ਛੱਡ, ਲਾ ਪੈਗ ਲਾ ਤੂੰ ਛੱਡ।
ਉਹ ਭਰਾਵਾ ਇਹ ਇਹ ਪੈਸੇ ਤੂੰ ਪਾ ਯਾਰ, ਸਾਰੀ ਪੀਤੀ ਲਾਤੀ। ਇਹ ਲੋਕ ਨਹੀਂ ਖਰੇ। ਆਹ ਸਾਰਾ ਇਹ ਕੰਮ ਖਰਾਬ ਕਰਤਾ, ਮੂਡ ਖਰਾਬ ਕਰਤਾ ਇਹਨਾਂ ਲੋਕਾਂ ਨੇ। ਬੰਦਾ ਬੰਦਾ ਟਾਈਮ ਵੀ ਨਹੀਂ ਦੇਖਦੇ, ਉਧਰੋਂ ਰਾਤ ਨੂੰ ਪੈਣ ਲੱਗੀਦਾ ਨੌ ਵਜੇ ਫੋਨ ਕਰ ਦਿੰਦੇ ਆ। ਇਹ ਲੋਕ ਨਹੀਂ ਲੁੱਟੀ ਜੇ ਜਾ ਰਿਹਾ ਲੋਕ ਇਹ।
ਲੈ।
ਯਾਰ ਯਾਰ ਮੂਡ ਖਰਾਬ ਕਰਤਾ ਸਾਰਾ ਹੀ। ਯਾਰ ਆ ਮੈਂ ਦੇਖਾਂ ਮੁੰਡਾ ਲੈ ਕੇ ਨਹੀਂ ਆਇਆ ਆਰਡਰ ਯਾਰ। ਆਇਆ ਮੈਂ ਯਾਰ, ਇੱਕ ਤਾਂ ਇਹਨਾਂ ਲੋਕਾਂ ਨੇ ਯਾਰ ਗੱਲੇ ਨਹੀਂ ਸੁਣ ਕੇ ਤਾਂ ਹੀ ਇੱਥੇ ਲੋਕ ਸਾਡੇ ਕਾਮਯਾਬ ਨਹੀਂ ਹੈਗੇ।
ਉਹ ਚੱਲ ਭਰਾਵਾ, ਉਹਦੇ ਉਹਦੇ ਨਾਲ ਲੜਨਾ ਪਈ।
ਉਹ ਕੋਈ ਨਹੀਂ।
ਆ ਪਿਆਰ ਨਾਲ ਕਮੀ ਉਹਨੂੰ। ਦੱਸ, ਗਰੀਬ ਬੰਦੇ ਦੇ ਪਤਾ ਨੀ ਪੰਜ ਸੌ ਦੇਣਾ, ਪਤਾ ਨੀ ਹਜ਼ਾਰ ਦੇਣਾ ਵੀ ਤੂੰ ਉਹਦਾ ਦੇ ਕੇ ਪਰੇ ਕਰ ਹੈਂ, ਉਹਨੂੰ ਦੱਬ ਕੇ ਲੱਗਾ ਮਾਨ। ਚੱਲ ਛੱਡ, ਸਾਡਾ ਡੰਗ ਟੱਪੀ ਜਾਂਦਾ, ਅਸੀਂ ਐਵੇਂ ਚੱਕਰ 'ਚ ਪੈਣਾ।
ਆਇਆ ਯਾਰ, ਕਿਆ ਯਾਰ ਉਹ ਸਾਲਾ ਉਹਨੇ ਲਾਤੀ ਸਾਰੀ ਸਾਡੀ।
ਬਲਵੀਰ ਸਿੰਘ, ਗੱਲ ਸੁਣ ਮੇਰੀ ਯਾਰ, ਜਦ ਬੰਦਾ ਆਪਣੇ ਨਾਲ ਕੰਮ ਕਰਦਾ ਆ, ਪੈਸੇ ਵੀ ਤਾਂ ਆਪਾਂ ਹੀ ਦੇਣੇ ਉਹਨੂੰ।
ਹੂੰ ਓਏ ਆਪਾਂ ਯਾਰ ਕਿਤੇ ਪੈਸੇ ਮਾਰਦੇ ਆ?
ਹੂੰ।
ਓਏ ਤੈਨੂੰ ਪਤਾ ਨਹੀਂ, ਇਹ ਬੰਦੇ ਜਿਹੜੀ ਨਾ ਲੇਬਰ ਵਾ, ਇਹਨੂੰ ਤਾਂ ਜੁੱਤੀ ਥੱਲੇ ਰੱਖਣਾ ਪੈਂਦਾ ਆ। ਇਹ ਤਾਂ ਪੈਸੇ ਨਵਾਂ ਬਹਾਨਾ ਨਹੀਂ ਲਾਉਣਾ ਹੁੰਦਾ ਰੋਜ਼।
ਉਹ ਨਹੀਂ ਯਾਰ, ਨਹੀਂ ਯਾਰ, ਮੇਰਾ ਦਿਲ ਨਹੀਂ ਮੰਨਿਆ, ਮੇਰਾ ਦਿਲ ਆਵਾ ਵੀ ਪੈਸੇ ਦੇਣੇ ਚਾਹੀਦੇ ਸੀ।
ਉਹ ਤੂੰ ਹੁਣ ਤੂੰ ਲਾ ਲੈਣੀ ਮੈਨੂੰ ਲੱਗਦਾ ਜਿਹੜੀ ਮਾੜੀ ਮੋਟੀ ਤੂੰ ਵੀ ਬਸ ਨਾ। ਉਹ ਲਿਆ ਭਰਾਵਾ, ਲਿਆ ਲਿਆ।
ਲਓ ਭਾਈ, ਲਓ। ਲਓ।
ਉਹ
ਹੋਰ।
ਪਾ ਵਾਹ ਵਾਹ ਆ ਮੈਂ ਲਿਆਵਾਂ ਇੱਕ ਹੋਰ ਲਿਆਵਾਂ। ਉਹ ਮੁੰਡੇ, ਉਹ ਯਾਰ ਇੱਧਰ ਆ ਯਾਰ।
ਚੱਲ ਦੇਖ ਲਾ। ਦੱਸ, ਇੱਥੇ ਦੋ ਹਜ਼ਾਰ ਰੁਪਈਆ ਖਰਚ ਦਿੱਤਾ ਉਸ ਗਰੀਬ ਦਾ, ਪਤਾ ਨਹੀਂ ਪੰਦਰਾਂ ਸੌ ਦੇਣਾ, ਪਤਾ ਨਹੀਂ ਹਜ਼ਾਰ ਦੇਣਾ, ਉਹਨੂੰ ਨਹੀਂ ਇਹਨੇ ਦਿੱਤਾ। ਚੱਲ ਬੇਟਿਆ ਤੇਰਾ ਸੋਹਣਾ ਸੀ।
ਆ ਗਿਆ।
ਆ ਗਿਆ।
ਉਹ ਕਹਿੰਦਾ ਮੈਂ ਤੈਨੂੰ।
ਮੈਂ ਤਾਂ ਕਹਿੰਦਾ ਬਸ।
ਓ ਯਾਰ ਮੇਰੀ ਗੱਲ ਸੁਣ, ਮੈਂ ਕਿਤੇ ਨਵੀਂ ਜਗ੍ਹਾ ਕੰਮ ਸ਼ੁਰੂ ਕਰਨਾ ਸੀ, ਇਹਨੂੰ ਮੈਂ ਛੱਡ ਗਿਆ ਸਵੇਰੇ ਵੀ ਉੱਥੇ ਕੰਮ ਪਤਾ ਨਹੀਂ ਕੰਮ ਵੀ ਕੀਤਾ ਹੋਣਾ ਯਾਰ ਕਿ ਨਹੀਂ।
ਹੂੰ ਠੀਕ ਆ।
ਇਹ ਤਾਂ ਲੇਬਰ ਇੰਨੀ ਦੁਖੀ ਕਰਦੀ ਆ, ਤੂੰ ਗੱਲਾਂ ਛੱਡ ਦੇ ਬਸ।
ਅੱਛਾ, ਚੱਲ ਕੋਈ ਨਹੀਂ, ਕੰਮ ਤਾਂ ਕਰ ਲਓ।
ਬਸ ਜਦੋਂ ਕੰਮ ਸ਼ੁਰੂ ਕਰੋ, ਭਾਜੀ ਪ੍ਰਸ਼ਾਦ ਵੰਡ ਲਓ, ਭਾਜੀ ਆਹ ਕਰ ਲਓ, ਤਾਂ ਮਾਰ ਲਿਆ ਇਹਨਾਂ ਲੋਕਾਂ ਨੇ।
ਹੂੰ
ਇਹ ਤਾਂ ਮੈਂ ਕਹਿੰਦਾ ਬਾ ਤੂੰ ਗੱਲਾਂ ਹੀ ਛੱਡ ਦੇ ਇਹ ਬੰਦੇ।
ਚੱਲ ਪ੍ਰਸ਼ਾਦ ਤਾਂ ਵੰਡਣਾ ਚਾਹੀਦਾ ਜਾਂ ਨਵਾਂ ਸ਼ੁਰੂ ਕਰ
ਉਹ ਤੂੰ ਯਾਰ ਕਾਹਦਾ ਪ੍ਰਸ਼ਾਦ ਵੰਡਣਾ, ਕੰਮ ਅਸੀਂ ਕਰਦੇ ਆ, ਸਾਨੂੰ ਪੰਜਾਹ ਟੈਨਸ਼ਨਾਂ ਸਾਡੀਆਂ, ਏਦਾਂ ਹੀ ਸ਼ਾਮ ਨੂੰ ਲਾ ਲਈ ਦੀ ਆ ਬਸ।
ਬਾਬਿਆਂ ਦਾ ਨਾਮ, ਪਰਮਾ ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਹੁੰਦਾ।
ਉਹ ਕੋਈ ਨੀ, ਚਲੀਏ ਹੁਣ।
ਹੋਰ ਚੱਲ ਚੱਲੀ
ਉਹ ਯਾਰ ਆ ਲਿਆ ਪਰਚੀ।
ਲਓ ਜੀ ਭਾਜੀ, ਦੋ ਹਜ਼ਾਰ ਰੁਪਏ ਬਣਿਆ ਜੀ।
ਦੋ ਹਜ਼ਾਰ ਬਣਿਆ, ਗੂਗਲ ਪੇ ਹੋ ਜਾਂਦਾ।
ਹਾਂਜੀ। ਹਾਂਜੀ।
ਮੈਂ ਮਾਰਿਆ ਕਰਿਆ ਮੈਂ।
ਗੱਲ ਸੁਣ, ਆ ਦੋ ਹਜ਼ਾਰ ਰੁਪਈਆ ਜ਼ਿਆਦਾ ਨਹੀਂ ਹੈਗਾ?
ਹਾਂ, ਉਹ ਜੇ ਸੌ ਵਾਧੂ ਵੀ ਲੈ ਲਓਗੇ ਤਾਂ ਕੀ ਆ, ਇਹ ਆਪਣੇ ਸਿਰ ਤੇ ਚੱਲਦੇ ਇਦਾਂ ਦੇ ਢਾਬੇ ਇਹ ਠੇਕੇ ਵਾਲੇ ਨੇ ਨਿਆਣੇ ਕਿੱਥੋਂ ਪਾਲਣੇ ਆ?
ਨਾ, ਇਹ ਤਾਂ ਗੱਲ ਆਹ ਇਹ ਤਾਂ ਗੱਲ।
ਹਾਂ ਮੈਂ ਆਇਆ ਜਾਂ ਮੈਂ ਕਰਿਆ ਮੈਂ ਹੈ ਬਹਿ ਤੂੰ, ਹੋਰ ਤਾਂ ਨਹੀਂ ਲਾਣੀ ਦੱਸ ਦੇ ਦੇ ਲਾ।
ਚੱਲ ਠੀਕ। ਨਹੀਂ ਨਹੀਂ, ਬਸ ਬਸ, ਉਹ ਬਸ ਮੈਂ ਠੀਕ ਆ, ਸੈੱਟ ਆ, ਪੂਰਾ ਪੂਰਾ ਸੈੱਟ।
ਠੀਕ ਆ, ਆ ਮੈਂ ਆਇਆ ਜਾ।
ਠੀਕ।
ਉਹ ਕੀ ਕਹਿੰਦਾ ਬੇਈਮਾਨ। ਹਾਏ, ਮੇਰਾ ਸਿਰ ਖਰਾਬ ਮੇਰਾ ਸਿਰ, ਮੇਰਾ ਸਿਰ ਖਰਾਬ ਹੋ ਗਿਆ, ਮੇਰਾ ਸਿਰ।
ਉਹ ਮਾਤਾ ਛੱਡੋ, ਮੈਂ ਆ ਗਿਆ, ਪਾਣੀ ਲੈ ਕੇ ਆ ਗਿਆ।
ਕੋਈ ਨਹੀਂ, ਮੈਂ ਪਾਣੀ ਪੀ ਕੇ ਉਹਦੇ ਘਰ ਨੂੰ ਜਾਂਦੀ, ਉਹਦੀ ਮੈਂ ਕੁੱਤੇ ਖਾਣੀ ਕਰਕੇ,
ਚਲੋ ਕੋਈ ਗੱਲ ਨਹੀਂ, ਜਾਇਓ, ਕੱਲਾ ਪੀ ਲਓ, ਫਿਰ ਜਾਇਓ।
ਉਹਦੀ ਮੈਂ ਕੁੱਤੇ ਖਾਣੀ ਕਰਕੇ ਆਉਂਗੀ ਟੁੱਟ ਪੈਣੇ ਦੀ।
ਕੰਮ ਦਾ ਚੱਲਦਾ, ਠੇਕੇਦਾਰ ਇੱਧਰ ਕਿਤੇ ਹੋਣਾ, ਕੰਮ ਦਾ ਇੱਧਰ ਚੱਲਦਾ ਆ। ਸਕੂਟਰੀ ਆ ਖੜੀ ਆ, ਕੰਮ ਇੱਧਰ ਵੀ ਚੱਲਦਾ ਆ। ਫੋਨ ਲੱਗ ਰਿਹਾ ਠੇਕੇਦਾਰ ਨੂੰ, ਫੋਨ ਵੀ ਨਹੀਂ ਚੱਕਦਾ ਪਿਆ ਠੇਕੇਦਾਰ। ਇੱਥੇ ਹੋਣਾ ਕਿਤੇ ਲਾਗੇ ਜਾਗੇ, ਦੇਖਦਾ ਮੈਂ ਇੱਥੇ। ਭਾਜੀ, ਭਾਜੀ ਸਤਿ ਸ਼੍ਰੀ ਅਕਾਲ।
ਉਹ ਤੂੰ ਕਿੱਥੋਂ ਆਇਆ ਪੰਜੀ ਦੀ ਨੂੰ?
ਮੈਂ ਭਾਜੀ ਤੁਹਾਨੂੰ ਫੋਨ ਕਰਦਾ ਸੀ, ਤੁਸੀਂ ਫੋਨ ਚੱਕਿਆ ਹੀ ਨਹੀਂ ਭਾਜੀ। ਮੈਂ
ਤੈਨੂੰ ਫੋਨ ਕਰਦੇ ਤੇਰਾ ਸੋਚਾ ਬਾਈ ਜਾਂਦਾ, ਤੇਰੇ ਘਰ ਗਏ ਤਾਲਾ ਲੱਗਿਆ ਆ।
ਭਾਈ ਮੈਂ ਮਾਤਾ ਬਿਮਾਰ ਸੀਗੀ, ਉੱਥੇ ਗਏ ਸੀਗੇ ਭਾਜੀ, ਗੱਲ ਕਰੀ ਤੁਹਾਨੂੰ ਫੋਨ ਕਰਦਾ ਸੀ, ਫੋਨ ਨਹੀਂ ਚੱਕਿਆ ਭਾਜੀ।
ਜਾਣੀ ਹੁਣ ਉਹ ਬਹਾਨਾ ਮਾਤਾ ਬਿਮਾਰ, ਹੁਣ ਬਹਾਨਾ ਮੇਰੀ ਗੱਲ, ਅਗਲੇ ਮੇਰੀ ਜਾਨ ਖਾਂਦੇ ਆ। ਤੂੰ ਮੁੜ ਕੇ ਪੰਜ ਦਿਨ ਹੋ ਗਏ ਨਾ ਕੰਮ ਤੇ ਆ ਕੇ ਬੜਿਆ ਨਾ ਵਾਸਤਾ ਆ, ਹੁਣ ਆ ਕੇ ਬਹਾਨਾ ਲਾਤਾ ਮੇਰੀ ਮਾਤਾ ਬਿਮਾਰ ਆ।
ਹਾਂਜੀ ਭਾਜੀ। ਭਾਈ ਤੁਹਾਨੂੰ ਪਤਾ ਹੀ ਆ ਰਾਤ ਨੂੰ ਤੁਹਾਨੂੰ ਮੈਂ ਭਾਜੀ ਮੈਂ ਤੁਹਾਨੂੰ ਪੈਸਿਆਂ ਦਾ ਦੋ ਤਿੰਨ ਦਿਨ ਹੋ ਗਏ ਭਾਜੀ ਕਹਿੰਦੇ ਨੂੰ, ਤੁਸੀਂ ਕਹਿੰਦੇ ਅੱਜ ਦਿੰਦੇ ਕੱਲ੍ਹ ਨੇ, ਪਰਸੋਂ ਤੁਹਾਨੂੰ ਫੋਨ ਲੈ ਕੇ।
ਤੇਰੇ ਪੈਸੇ ਮਾਰਿਆ ਤੈਨੂੰ ਮੈਂ ਦੇ ਹੀ ਦੇਣੇ ਸੀ, ਚੱਲ ਤੂੰ ਪੈਸਿਆਂ ਕਰਕੇ ਘਰ ਬੈਠਾ ਸੀ।
ਨਹੀਂ ਭਾਜੀ, ਭਾਜੀ ਤੁਹਾਨੂੰ ਪਤਾ ਹੀ ਆ, ਦਵਾਈ ਲੈਣੀ ਹੁੰਦੀ ਹੈ, ਤੁਹਾਨੂੰ ਪਤਾ ਇਕੱਲੇ ਦੇ ਸਿਰ ਤੇ ਘਰ ਆ ਮੇਰੇ, ਤੁਹਾਨੂੰ ਪਤਾ ਹੀ ਆ ਭਾਜੀ, ਘਰ ਦਾ ਵੀ ਖਰਚਾ ਚੱਕਣਾ, ਮਜਬੂਰੀ ਸੀ, ਮੈਂ ਤਾਂ ਘਰੇ ਬੈਠਾ ਸੀ, ਮੈਨੂੰ ਕਿਹੜਾ ਸ਼ੌਂਕ ਪਏ ਭਾਜੀ, ਮੈਂ ਤੁਹਾਨੂੰ ਫੋਨ ਕਰਦਾ ਸੀ ਭਾਜੀ, ਤੁਸੀਂ ਭਾਜੀ ਫੋਨ ਹੀ ਨਹੀਂ ਚੱਕਿਆ ਭਾਜੀ, ਤੁਸੀਂ ਏਦਾਂ ਕਰੋ ਭਾਜੀ।
ਹੈਂ ਹੁਣ ਮਾਤਾ ਦੇ ਬ- ਬ- ਬਿਮਾਰੀ ਦਾ ਬਹਾਨਾ ਲਾ ਦੇ। ਮਜਬੂਰੀ ਤੁਹਾਡੀ ਚੰਗਾ, ਤੁਹਾਡੇ ਇਹ ਬਹਾਨੇ ਆ, ਹੁਣ ਤੁਹਾਡੇ ਇਹ ਬਹਾਨੇ ਆ ਤੁਹਾਡੇ ਸਾਰੇ ਇਹ। ਮੁੜ ਕੇ ਕਦੀ ਮੰਮੀ ਬਿਮਾਰ ਹੋ ਗਈ, ਕਦੀ ਡੈਡੀ ਬਿਮਾਰ ਹੋ ਗਿਆ, ਕਦੀ ਭਰਾ ਬਿਮਾਰ ਹੋ ਗਿਆ, ਕਦੀ ਨਾਨੀ ਹੋ ਗਈ ਤੇ ਕਦੀ ਦਾਦੀ ਹੋ ਗਿਆ।
ਹਾਂਜੀ ਭਾਜੀ ਤੁਹਾਨੂੰ ਪਤਾ ਹੀ ਆ ਗਰੀਬ।
ਹੁਣ ਨਵਾਂ ਬਹਾਨਾ ਹੈ।
ਨਹੀਂ ਨਹੀਂ ਭਾਜੀ, ਨਵਾਂ ਬਣਨਾ ਕਾਹਦਾ, ਤੁਹਾਨੂੰ ਪਤਾ ਹੀ।
ਹੁਣ ਫੇਰ ਇਹ ਤੂੰ ਕੰਮ ਦੇ ਕਾਹਦੇ ਨਹੀਂ ਆ?
ਮੈਂ ਭਾਜੀ
ਤੂੰ ਦੱਸ ਤਾਂ ਸਕਦਾ ਸੀਗਾ ਵੀ ਮੇਰੇ ਕੋਲ ਆ ਨਹੀਂ ਹੋਣਾ।
ਭਾਜੀ ਮੈਂ
ਅਗਲੇ ਮੇਰੀ ਜਾਨ ਖਾਂਦੇ ਜਿਨ੍ਹਾਂ ਦੇ ਕੰਮ ਫੜੇ ਆ।
ਹਮ,
ਅਗਲਿਆਂ ਨੂੰ ਥੋੜਾ ਇਸ ਗੱਲ ਦਾ ਮਤਲਬ ਵੀ ਲੇਬਰ ਬਿਮਾਰ ਆ।
ਹਾਂਜੀ ਹਾਂਜੀ ਭਾਜੀ। ਭਾਜੀ
ਅਗਲਾ ਮੈਨੂੰ ਪੈਸੇ ਦਊਗਾ, ਮੈਂ ਤਾਂ ਹੀ ਕਹਾਂ ਤੁਹਾਡੇ ਪੈਸੇ ਦਊਂਗਾ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਤੁਸੀਂ ਤਾਂ ਬਹਾਨਾ ਲਾ ਕੇ ਘਰ ਬਹਿ ਨੇ, ਕਦੀ ਦਾਦੀ ਬਿਮਾਰ ਤੇ ਕਦੀ ਬੀਬੀ ਬਿਮਾਰ।
ਹਾਂਜੀ ਭਾਜੀ ਤੁਹਾਨੂੰ ਪਤਾ ਹੀ ਆ, ਹੁਣ ਭਾਜੀ ਮੈਂ ਤਾਂ ਆਇਆ ਸੀ ਵੀ ਰਿਸ਼ਤੇਦਾਰ ਕਹਿੰਦੇ ਤੂੰ ਕੋਈ ਨਹੀਂ ਘਰੇ ਬਹਿ ਜਾ, ਵੀ ਮਾਤਾ ਬਿਮਾਰ ਆ, ਹਫ਼ਤਾ ਪੰਦਰਾਂ ਦਿਨ ਛੁੱਟੀਆਂ ਕਰ ਲਾ, ਵੀ ਮੈਂ ਹਿਸਾਬ ਕਰਾਉਣ ਆਇਆ ਸੀ ਭਾਜੀ।
ਅੱਛਾ, ਪੈਸੇ ਚਾਹੀਦੇ ਹੁਣ ਹੁਣ ਪੈਸੇ ਪੂਰੇ ਨਹੀਂ ਹੈਗੇ।
ਹਾਂਜੀ ਹਾਂਜੀ, ਦੇਖ ਲਓ ਭਾਜੀ,
ਕੰਮ ਤੇ ਤੁਸੀਂ ਖਰਾਬ ਕਰਦੇ, ਪੈਸੇ ਲੈਣਾ ਮੂੰਹ ਚੱਕ ਕੇ ਆਏ ਨੇ ਪੈਸੇ ਲੈਣ। ਪੈਸੇ ਤੇਰੇ ਮਿਲ ਜੂਗੇ, ਤੇਰੇ ਪੈਸੇ ਨਹੀਂ ਮਾਰਿਓ।
ਤਾਂ ਕਰਕੇ ਵੀ ਭਾਜੀ ਤੁਹਾਨੂੰ ਪਤਾ ਹੀ। ਦੇ ਲਓ, ਦੇ ਦਿਓ ਭਾਜੀ, ਤੁਹਾਨੂੰ ਪਤਾ ਦਵਾਈ ਦਵਾਈ ਲੈਣੀ।
ਜਿੱਦਾਂ ਤੈਂ ਕੰਮ ਖਰਾਬ ਕੀਤਾ ਨਾ ਮੇਰਾ, ਇੱਦਾਂ ਤੈਨੂੰ ਪੈਸੇ ਮਿਲ ਜੂਗੇ।
ਹਾਂਜੀ,
ਜਿੱਦਾਂ ਤੂੰ ਵਿੱਚ ਕੰਮ ਛੱਡ ਕੇ ਚਲ ਗਿਆ ਨਾ, ਮੈਂ ਵੀ ਦੇ ਦੂੰਗਾ ਪੈਸੇ। ਜਦੋਂ ਹੋਊਗੇ ਮੈਂ ਤੈਨੂੰ ਫੋਨ ਕਰ ਦੂੰਗਾ, ਆ ਕੇ ਲੈ ਜੀ।
ਦੇ ਲਓ, ਮਿਹਨਤੀ ਆ ਭਾਜੀ, ਦੇ ਦਿਓ ਭਾਜੀ।
ਉਹ ਕੋਈ ਮੈਂ ਤੈਨੂੰ ਭਰਾਵਾ, ਤੂੰ ਨਹੀਂ ਕੰਮ ਕਰਨਾ ਜਾ। ਜੇ ਪੰਜ ਦਿਨ ਪਹਿਲਾਂ ਮੈਨੂੰ ਦੱਸ ਦਿੰਦਾ ਤੂੰ, ਮੈਂ ਤੇਰੀ ਜਗ੍ਹਾ ਕੋਈ ਬੰਦਾ ਰੱਖ ਲੈਂਦਾ।
ਮੈਂ ਭਾਜੀ ਤੁਹਾਨੂੰ ਪਤਾ
ਹੁਣ ਤੂੰ ਪੰਜੀ ਦਿਨ ਹੀ ਆ ਕੇ ਕਹਿੰਦਾ ਮੇਰਾ ਹਿਸਾਬ ਕਰ ਦਿਓ, ਹਿਸਾਬ ਕਰ ਦਿਓ।
ਭਾਜੀ, ਤੁਹਾਨੂੰ ਪਤਾ ਹੀ ਆ, ਹੁਣ ਘਰੇ ਵੀ ਦੇਖਣਾ ਪੈਂਦਾ ਆ, ਇਕੱਲੇ ਦੇ ਸਿਰ ਤੇ ਹੈਗਾ ਤੁਹਾਨੂੰ ਪਤਾ।
ਸਾਨੂੰ ਵੀ ਲੋੜ ਆ।
ਹਾਂਜੀ, ਦੇ ਲਓ, ਤੁਹਾਨੂੰ ਪਤਾ ਹੀ ਆ ਭਾਜੀ।
ਜੇ ਤੁਹਾਨੂੰ ਪੈਸੇ ਤਾਂ ਤੁਹਾਨੂੰ ਮਿਲ ਜਾਂਦਾ, ਸਾਡੀਆਂ ਪੰਜਾਹ ਟੈਨਸ਼ਨਾਂ ਹੋ ਰਿਹਾ।
ਹਾਂਜੀ,
ਉਹ ਹਿਸਾਬ ਦੇ ਹੋ ਜਾਊਗਾ ਭਰਾਵਾ, ਜਾ, ਮੇਰੀ ਹੋਰ ਲੇਬਰ ਵੀ ਖਰਾਬ ਹੋਊਗੀ ਤੇਰੇ ਨਾਲ ਦੇਖ ਕੇ।
ਦੇ ਲਓ ਭਾਜੀ, ਪੰਜ ਸੌ ਦਿਹਾੜੀ ਦੀ ਖਾਤਰ ਇੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ, ਦੇ ਲਓ, ਮਿਹਨਤ ਕਰਨੇ ਦੀ।
ਉਹ ਸਾਨੂੰ ਵੀ ਤੇ ਸੁਣਨੀਆਂ ਪੈਂਦੀਆਂ ਗਾਂ। ਇਹ ਕੰਮ ਚੱਜ ਦੇ ਕਰੋ ਬੰਦੇ ਵਾਲੇ।
ਹਾਂਜੀ, ਦੇ ਲਓ ਭਾਜੀ ਤੁਹਾਡੇ ਵਾਸਤੇ।
ਤੂੰ ਜਾ ਭਰਾਵਾ, ਤੇਰੇ ਵਾਲਾ ਵੇਖ ਕੇ ਬਾਕੀ ਲੇਬਰ ਵੀ ਮੇਰੀ ਖਰਾਬ ਹੋਊਗੀ।
ਠੀਕ ਆ ਭਾਜੀ, ਠੀਕ ਹੈ, ਠੀਕ ਹੈ ਭਾਜੀ,
ਹਾਂ, ਜਦੋਂ ਪੈਸੇ ਹੋਊਗੇ ਨਾ, ਮੈਂ ਤੈਨੂੰ ਫੋਨ ਕਰ ਦੂੰ ਆਪਣੇ, ਆ ਕੇ ਪੈਸੇ ਲੈ ਜੀ। ਪੈਸੇ ਨੀ ਤੇਰੇ ਮਾਰਦੇ।
ਓਕੇ ਭਾਜੀ।
ਪਤਾ ਨਹੀਂ ਤੇਰਾ ਪੰਦਰਾਂ ਸੌ ਬਣਦਾ, ਪਤਾ ਨਹੀਂ ਨਹੀਂ ਬਣਦਾ। ਮੈਂ ਵੀ ਮੂਡ ਖਰਾਬ ਕਰਦਾ ਤੈਂ ਮੇਰਾ। ਹੈਂ, ਕਿਤੇ ਬੈਠਾ ਉਠਾ ਬੰਦਾ ਤੁਸੀਂ ਨਹੀਂ ਦੇਖਦੇ, ਜਦੋਂ ਦੇਖਦੇ ਫੋਨ ਕਰ ਦਿੰਦੇ ਆ, ਭਾਜੀ ਪੈਸੇ ਚਾਹੀਦੇ, ਭਾਜੀ ਪੈਸੇ ਚਾਹੀਦੇ ਆ। ਹੈਂ, ਅਸੀਂ ਕੀ ਕਹੀਏ ਅਗਲਿਆਂ ਨੂੰ ਜਿਹਨਾਂ ਦੇ ਇਹੀ ਕੰਮ ਕਰਦੇ ਆ। ਇੱਥੇ ਦੋ ਮਿੰਟ ਪਿਆ ਸੀ ਵੀ ਆਰਾਮ ਕਰ ਲਵਾਂ, ਚੱਲ ਲੇਬਰ ਬਾਕੀ ਲੱਗੀ, ਉਹ ਲੈ ਇੱਥੇ ਆ ਕੇ ਤੰਗ ਕਰਦੇ ਮੈਨੂੰ। ਉਹ ਜਾ ਭਰਾਵਾ, ਜਦੋਂ ਹੋਣਗੇ ਦੇ ਦਾਂਗੇ ਪੈਸੇ। ਪੈਸੇ ਤੇਰੇ ਮਾਰਿਓ ਆ।